ਦੇ ਮੰਚ ਤੋਂ ਗੱਲਾਂ ਕੌੜੀਆਂ ਵੀ ਹੋਣੀਆਂ ਤੇ ਸਾਡਾ ਫਰਜ਼ ਵੀ ਹੈ, ਕਿਉਂਕਿ ਸਾਡੇ ਬਾਪੂ ਨੇ ਕੀਤੀਆਂ। ਮੁੰਡਾ ਜੰਮਿਆ, ਮੁੰਡਾ ਜੰਮਿਆ, ਚਲੋ ਉਧਰ ਨੂੰ, ਉਹਦੇ ਵਾਲ ਕਟਾਉਣੇ ਆ, ਚਲੋ ਉਧਰ ਨੂੰ, ਉਹਨੂੰ ਸਕੂਲੇ ਲਾਉਣਾ, ਚਲੋ ਉਧਰ ਨੂੰ, ਉਹਦਾ ਵਿਆਹ ਬੰਨਣਾ, ਚਲੋ ਉਧਰ ਨੂੰ। ਹੁਣ ਲੱਗੀ ਨੌਕਰੀ ਮਿਲਣ ਆ ਗਈ ਬਾਬਾ ਸਾਹਿਬ ਅੰਬੇਡਕਰ ਦੀ ਯਾਦ। ਕਹਿੰਦੇ ਅਸੀਂ ਐਸਸੀ ਹੁੰਨੇ ਆ, ਕੱਢ ਲਿਆ ਸਰਟੀਫਿਕੇਟ ਬਾਬਾ ਸਾਹਿਬ ਦਾ ਤੇ ਨੌਕਰੀ ਮਿਲ ਗਈ ਬਾਬਾ ਸਾਹਿਬ ਦੇ ਕਰਕੇ। ਤਨਖਾਹ ਲੱਗੀ ਸੱਠ ਹਜ਼ਾਰ ਰੁਪਈਆ। ਐਸਸੀ ਸਰਟੀਫਿਕੇਟ ਦਿਖਾ ਕੇ ਨੌਕਰੀਆਂ ਲੈਣ ਵਾਲਿਓ, ਸੱਠ ਹਜ਼ਾਰ ਰੁਪਈਆ ਤਨਖਾਹ ਲੈਣ ਵਾਲਿਓ, ਪਹਿਲੀ ਤਨਖਾਹ ਕਿਹੜੇ ਬਾਬੇ ਨੂੰ ਦੇਣ ਜਾਂਦੇ ਆ? ਬਾਬਾ ਸਾਹਿਬ ਦੀ ਤਾਂ ਵਾਰੀ ਨਹੀਂ ਆਉਂਦੀ, ਹੋਰ ਹੀ ਪਾਸੇ ਸੁੱਖਾਂ ਲਾਈ ਜਾਂਦੇ ਆ। ਤੇ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਤੁਸੀਂ ਸਿਰਫ ਪੜ੍ਹਨਾ ਆ, ਬਾਕੀ ਪ੍ਰਬੰਧ ਮੈਂ ਕਰਕੇ ਚੱਲਿਆ। ਕਿੱਦਾਂ ਦਾ ਪ੍ਰਬੰਧ? ਸਰਟੀਫਿਕੇਟ ਦਿਖਾਇਆ, ਨੌਕਰੀ ਲੱਗੀ, ਤਨਖਾਹ ਕਿੰਨੀ ਲੱਗੀ? ਸੱਠ ਹਜ਼ਾਰ ਇੱਕ ਸੌ ਵੀਹ ਨੋਟ ਪੰਜ ਪੰਜ ਸੌ ਤੇ ਇੱਕ ਮਹੀਨੇ ਬਾਅਦ ਫੇਰ ਦੁਬਾਰਾ ਪਹਿਲੀ ਤਰੀਕ ਨੂੰ ਤਨਖਾਹ ਅਕਾਊਂਟ ਵਿੱਚ। ਬਾਬਾ ਸਾਹਿਬ ਕਹਿੰਦੇ ਇੱਥੇ ਵੀ ਫਿਕਰ ਨਾ ਕਰੀ, ਜਦੋਂ ਤੂੰ ਸੱਠ ਸਾਲ ਦਾ ਹੋ ਗਿਆ, ਤੇਰੇ ਗਿੱਟੇ ਗੋਡੇ ਚੱਲਣੇ ਬੰਦ ਹੋ ਗਏ, ਤੇਰਾ ਘਰੇ ਬੈਠੇ ਦਾ ਵੀ ਰੋਟੀ ਦਾ ਪ੍ਰਬੰਧ ਮੈਂ ਕਰਕੇ ਚੱਲਿਆ। ਜਿੱਦਾਂ ਹੀ ਸੱਠ ਸਾਲ ਪੂਰੇ ਹੋਏ, ਇਕਾਹਠਵੇਂ ਸਾਲ 'ਚ ਪੈਰ ਰੱਖਣ ਲੱਗਾ, ਬਾਬਾ ਸਾਹਿਬ ਨੇ ਘਰੇ ਬਿਠਾਤਾ। ਜਦੋਂ ਘਰੇ ਬਿਠਾਤਾ, ਸੱਠ ਹਜ਼ਾਰ ਤਨਖਾਹ ਲੈਣ ਵਾਲੇ ਦੀ ਤਨਖਾਹ ਰਹਿ ਗਈ ਤੀਹ ਹਜ਼ਾਰ। ਉਹ ਘਰੇ ਬੈਠਾ ਬੁੱਲੇ ਵੱਢ ਰਿਹਾ। ਬਾਬਾ ਸਾਹਿਬ ਅੰਬੇਡਕਰ ਕਹਿੰਦੇ ਤੂੰ ਇੱਥੇ ਵੀ ਘਬਰਾਈ ਨਾ, ਪੈਨਸ਼ਨ ਲੈਣ ਤੋਂ ਬਾਅਦ ਜਦੋਂ ਤੇਰੇ ਸਾਹ ਰੁਕ ਗਏ, ਤੂੰ ਦੁਨੀਆ ਤੋਂ ਚਲਾ ਜਾਊਂਗਾ, ਤੇਰੀ ਘਰਵਾਲੀ ਦੀ ਰੋਟੀ ਦਾ ਪ੍ਰਬੰਧ ਵੀ ਕਰਕੇ ਚੱਲਿਆ ਪੰਦਰਾਂ ਹਜ਼ਾਰ ਪੈਨਸ਼ਨ the. On duty ਸੱਠ ਹਜ਼ਾਰ, ਆਫ ਡਿਊਟੀ ਤੀਹ ਹਜ਼ਾਰ। ਦੁਨੀਆ ਤੋਂ ਜਾਣ ਤੋਂ ਬਾਅਦ ਪੰਦਰਾਂ ਹਜ਼ਾਰ ਘਰਵਾਲੀ ਨੂੰ ਪੈਨਸ਼ਨ ਲਵਾਉਣ ਵਾਲਿਓ, ਦੁੱਖ ਤਾਂ ਉਦੋਂ ਲੱਗਦਾ ਕਿ ਜਦੋਂ ਬਾਬਾ ਸਾਹਿਬ ਅੰਬੇਡਕਰ ਦਾ ਪ੍ਰੋਗਰਾਮ ਕਰਾਉਣਾ ਹੁੰਦਾ, ਜਿਨ੍ਹਾਂ ਨੇ ਸਭ ਤੋਂ ਵੱਧ ਫਾਇਦਾ ਲਿਆ ਹੁੰਦਾ, ਉਹਨਾਂ ਦੇ ਘਰਾਂ ਚੋਂ ਨਿਕਲਦਾ ਕੱਖ ਨਹੀਂ। ਬਾਬਾ ਸਾਹਿਬ ਅੰਬੇਡਕਰ ਕਹਿੰਦੇ ਜਦੋਂ ਮੇਰਾ ਕਹਿਣਾ ਮੰਨੂਗੇ, ਸਿੱਖਿਆ ਸ਼ੇਰਨੀ ਦਾ ਦੁੱਧ ਪੀਓਗੇ, ਤੁਹਾਨੂੰ ਨੌਕਰੀ ਮਿਲੂਗੀ, ਤੁਸੀਂ ਦਹਾੜਨਾ ਆ। ਕਹਿੰਦੇ ਕਿੱਦਾਂ ਦਹਾੜਨਾ? ਕਹਿੰਦੇ ਸੌ ਰੁਪਏ ਪਿੱਛੇ ਪੰਜ ਰੁਪਏ ਆਪਣੀ ਕਮਾਈ ਦਾ ਵੀਹਵਾਂ ਹਿੱਸਾ, ਸੌ ਰੁਪਏ ਪਿੱਛੇ ਪੰਜ ਰੁਪਏ, ਹਜ਼ਾਰ ਰੁਪਏ ਪਿੱਛੇ ਪੰਜਾਹ ਰੁਪਏ, ਇੱਕ ਲੱਖ ਰੁਪਏ ਮਗਰ ਪੰਜ ਹਜ਼ਾਰ ਰੁਪਇਆ ਜ਼ਰੂਰ ਕੱਢਿਓ, ਇਸ ਦੱਬੇ ਕੁਚਲੇ ਸਮਾਜ ਨੂੰ ਉੱਪਰ ਚੱਕਣ ਲਈ ਲਾਇਓ। ਗੌਰ ਕਰਿਓ ਸਾਰੇ ਜਣੇ ਜਿਹੜੇ ਨੌਕਰੀਆਂ ਕਰਦੇ ਆ, ਜਿਹੜੇ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਬਾਹਰ ਗਏ ਆ, ਕੌਣ ਸੌ ਰੁਪਏ ਚੋਂ ਪੰਜ ਰੁਪਏ, ਹਜ਼ਾਰ ਰੁਪਏ ਵਿੱਚੋਂ ਪੰਜਾਹ ਰੁਪਏ, ਲੱਖ ਮਗਰ ਪੰਜ ਹਜ਼ਾਰ ਰੁਪਇਆ ਡਾਕਟਰ ਅੰਬੇਡਕਰ ਬਾਬਾ ਸਾਹਿਬ ਦੇ ਮਿਸ਼ਨ ਲਈ, ਗੁਰੂ ਰਵਿਦਾਸ ਦੇ ਮਿਸ਼ਨ ਲਈ, ਮਹਾਤਮਾ ਜੋਤੀਰਾਓ ਫੂਲੇ ਦੇ ਮਿਸ਼ਨ ਲਈ, ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਲਈ ਕੌਣ ਕੱਢਦਾ? ਜਿਹੜੇ ਕੱਢਦੇ ਆ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਕੱਢਦੇ ਜਿਹੜੇ ਕਹਿੰਦੇ ਐ ਕਿ ਸਾਨੂੰ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਨੌਕਰੀ ਮਿਲੀ ਨਹੀਂ, ਅਸੀਂ ਪੜ੍ਹ ਕੇ ਨੌਕਰੀ ਲਈ ਹੈ, ਪਾੜ ਦਿਓ ਆਪਣੇ ਬੱਚਿਆਂ ਦਾ SC ਸਰਟੀਫਿਕੇਟ ਤੇ ਆਧਾਰ ਕਾਰਡ ਤੇ ਨੌਕਰੀ ਲੈ ਮੰਨਾਂਗੇ ਟਾਈ ਵਾਲੇ ਬਾਬੇ ਨੇ ਸਾਡੇ ਲਈ ਕੁਝ ਨਹੀਂ ਕੀਤਾ, ਤੇ ਜੇ ਕੀਤਾ ਫਿਰ ਸਾਡਾ ਫਰਜ਼ ਬਣਦਾ ਹੈ ਕਿ ਜਿਸ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਅਸੀਂ ਖਾਂਦੇ ਆ, ਉਹਦਾ ਕਰਜ਼ ਲਾਹੁਣ ਦਾ ਅਸੀਂ ਦਮ ਰੱਖੀਏ।